ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਵਿੱਕੀ ਫਾਰਮ ਮਾਨਸਾ ਚੈਨਲ ਦੇ ਉੱਤੇ। ਤੇ ਅੱਜ ਆਪਾਂ ਗੱਲ ਕਰਾਂਗੇ ਜਿਹੜਾ ਕੁੱਕੜ ਆ ਉਹ ਹੀਟ ਦੇ ਵਿੱਚ ਕਿਵੇਂ ਲੈ ਕੇ ਆਉਣਾ ਵੀ ਬਰੀਡਿੰਗ ਆ ਉਹ ਜ਼ਿਆਦਾ ਕਰੇ। ਤੇ ਗਗਨਪ੍ਰੀਤ ਬਾਈ ਦਾ ਕਮੈਂਟ ਵੀ ਆਇਆ ਸੀ ਵੀ ਜਿਹੜਾ ਬੁੜਾ ਕੁੱਕੜ ਹੋ ਜਾਂਦਾ ਵੀ ਉਹ ਤੋਂ ਆਪਾਂ ਜਿਹੜੀ ਆ ਬਰੀਡਿੰਗ ਉਹ ਕਿੱਦਾਂ ਲੈ ਸਕਦੇ ਆਂਗੇ। ਤੇ ਉਹਦੇ ਲਈ ਆਪਾਂ ਤੁਹਾਨੂੰ ਦੱਸਦੇ ਹਾਂ ਨੁਸਖਾ ਤੇ ਵੀਡੀਓ ਵੀ ਆਪਾਂ ਰਿਜ਼ਲਟ ਆ ਜਿਹੜਾ ਉਹ ਆਪਾਂ ਜਮਾਂ ਲਾਸਟ ਦੇ ਉੱਤੇ ਲਾਇਆ ਹੋਇਆ ਹੈਗਾ ਤੇ ਤੁਸੀਂ ਉਹ 'ਤੇ ਵੀ ਚੈੱਕ ਕਰ ਸਕਦੇ ਹੋਗੇ। ਤੇ ਵੀਡੀਓ ਦੇਖਣ ਤੋਂ ਪਹਿਲਾਂ ਆਪਾਂ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਇੱਕ ਤਾਂ ਆਪਾਂ ਜਿਹੜੀ ਵੱਡੀ ਇਲਾਇਚੀ ਲੈ ਲੈਣੀ ਹੈਗੀ ਤੇ ਤਿੰਨ ਲੌਂਗ ਲੈ ਲੈਣੇ ਆਗੇ ਤੇ ਥੋੜ੍ਹੀ ਜਿਹੀ ਆਪਾਂ ਉਹਦੇ ਵਿੱਚ ਜਵੈਣ ਵੀ ਐਡ ਕਰ ਸਕਦੇ ਆਂਗੇ, ਉਹ ਡਾਈਜੈਸ਼ਨ ਲਈ ਚੰਗੀ ਰਹਿੰਦੀ ਆ। ਤੇ ਪੰਜ ਆਪਾਂ ਉਹਦੇ 'ਚ ਬਦਾਮ ਐਡ ਕਰ ਲੈਣੇ ਆ ਤੇ ਉਹਨਾਂ ਨੂੰ ਨਾ ਚੰਗੀ ਤਰ੍ਹਾਂ ਕੁੱਟ ਲੈਣਾ। ਉਹਦੇ 'ਚ ਤੁਸੀਂ ਦੋ ਮੁਨੱਕੇ ਵੀ ਪਾ ਸਕਦੇ ਹੋ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਕੁੱਟ ਕੇ ਮਿਕਸ ਕਰਕੇ ਥੋੜ੍ਹਾ ਜਿਹਾ ਜਿਵੇਂ ਇੰਨਾ ਕੁ ਤੁਸੀਂ ਉਹਦੇ ਵਿੱਚ ਗੁੜ ਮਿਕਸ ਕਰ ਲਿਓ। ਉਹ ਤੁਸੀਂ ਸਵੇਰੇ ਜਦੋਂ ਆਪਾਂ ਜਾਨਵਰ ਛੱਡਣਾ ਜੀ, ਉਸ ਵੇਲੇ ਤੁਸੀਂ ਉਹਨੂੰ ਬਣਾ ਕੇ, ਗੋਲੀਆਂ ਬਣਾ ਕੇ, ਜਿਸ ਤਰ੍ਹਾਂ ਵੀ ਜਾਨਵਰ ਲੈਂਦਾ ਉਹਦੇ ਜਿਹੜਾ ਪੋਟੇ ਦੇ ਵਿੱਚ ਸਿੱਟ ਦੇਣੇ ਆ। ਤੇ ਇਸ ਤੋਂ ਬਾਅਦ ਉਹਨੂੰ ਚੰਗੀ ਤਰ੍ਹਾਂ ਘੁੰਮ ਫਿਰ ਲੈਣ ਦਿਓ। ਪਾਣੀ ਧਾਣੀ, ਪਾਣੀ ਹਰੇਕ ਟਾਈਮ ਉਹਦੇ ਕੋਲੇ ਰੱਖਣਾ। ਤੇ ਸ਼ਾਮ ਨੂੰ ਤੁਸੀਂ ਕੀ ਕਰਨਾ, ਜਿਹੜਾ ਆਂਡਾ ਇੱਕ ਉਬਾਲ ਕੇ ਸ਼ਾਮ ਨੂੰ ਜ਼ਰੂਰ ਦੇਣਾ। ਤੇ ਇਹ ਤਾਂ ਹੁੰਦੀ ਹੈ ਜੀ ਆਮ ਨੁਸਖਾ। ਕਈ ਵਾਰੀ ਜਦੋਂ ਆਪਾਂ ਜਿਵੇਂ ਬਰੀਡਿੰਗ ਦੇ ਵਿੱਚ ਹੁੰਦਾ ਕੁੱਕੜ ਤੇ ਉਦੋਂ ਆਪਾਂ ਵਰਤ ਸਕਦੇ ਹਾਂ, ਕੁੱਕੜ ਜ਼ਿਆਦਾ ਗਰਮ ਨਹੀਂ ਹੁੰਦਾ, ਉਹਦੀ ਤਸੀਰ ਜਾਂ ਥੋੜ੍ਹੀ ਜਿਹੀ ਗਰਮ ਕਰਨ ਲਈ। ਤੇ ਇੱਕ ਉਹਨੂੰ ਤੁਸੀਂ ਨਿਊਰੋਬਿਨ ਫੋਰਟ ਬੀ ਕੰਪਲੈਕਸ ਦੀਆਂ ਗੋਲੀਆਂ ਆਉਂਦੀਆਂ ਨੇ, ਉਹ ਵੀ ਤੁਸੀਂ ਇੱਕ ਜਿਹੜੀ ਉਹ ਰੋਜ਼ ਦੇ ਸਕਦੇ ਹੋਗੇ। ਤੇ ਅੱਗੇ ਆਪਾਂ ਵੱਧਦੇ ਹਾਂ, ਜੇ ਆਪਾਂ ਮੈਡੀਕਲ ਦੇ ਵਿੱਚ ਜਾਈਏ ਤਾਂ ਬਰੀਡਿੰਗ ਲਈ ਤੁਸੀਂ ਤੇ ਕਰੀਜ਼ ਵਾਸਤੇ ਵਿਟਾਮਿਨ ਈ ਦੇ ਜਿਹੜੇ ਕੈਪਸੂਲ ਆਉਂਦੇ ਨੇ ਉਹ ਵੀ ਤੁਸੀਂ ਵਰਤ ਸਕਦੇ ਹੋ। ਤੇ ਜਿਹੜਾ ਉਹਦਾ ਜੇਕਰ ਇੱਕ ਗੋਲੀਆਂ ਆਉਂਦੀਆਂ ਨੇਗੀਆਂ ਹਿਮਾਲਿਆ ਦੀਆਂ ਟੈਂਟੈਕਸ ਫੋਰਟ, ਉਹ ਵੀ ਤੁਸੀਂ ਇੱਕ ਆ ਜਿਹੜੀ ਉਹ ਰੋਜ਼ ਦੇ ਕੇ ਦੇ ਸਕਦੇ ਹੋ, ਉਹਦਾ ਰਿਜ਼ਲਟ ਬਹੁਤ ਚੰਗਾ ਗਾ। ਤੇ ਉਹਦੇ ਨਾਲ ਜਿਹੜਾ ਤੁਹਾਡਾ ਜਾਨਵਰ ਆ ਤੜ ਦੇ ਵਿੱਚ ਰਹੂਗਾ ਤੇ ਐਨਰਜੀ ਉਹਦੇ ਵਿੱਚ ਰਹੂਗੀ ਤੇ ਕਿਸੇ ਤਰੀਕੇ ਦਾ ਜਿਹੜਾ ਦਰਦ ਆ ਉਹ ਵੀ ਉਹ ਬਹੁਤ ਹੀ ਘੱਟ ਮਹਿਸੂਸ ਕਰੂਗਾ ਤੇ ਐਕਟਿਵ ਰਹੂਗਾ ਜਾਨਵਰ ਹਮੇਸ਼ਾ ਹੀ। ਤੁਸੀਂ ਉਹ ਵੀ ਦੇ ਕੇ ਦੇਖ ਸਕਦੇ ਹੋਗੇ। ਉਹਦੇ ਨਾਲ ਵੀ ਜਿਹੜਾ ਜਾਨਵਰ ਜੇਕਰ ਤੁਹਾਡਾ ਕਰੀਜ਼ ਦੇ ਵਿੱਚ ਵੀ ਹੈ ਨਾ ਜਾਨਵਰ, ਉਹ ਵੀ ਪੂਰੀ ਵਧੀਆ ਬਰੀਡਿੰਗ ਦੇਊਗਾ। ਰਿਜ਼ਲਟ ਆਪਾਂ ਲਾਸਟ ਦੇ ਵਿੱਚ ਲਾਇਆ ਹੋਇਆ। ਹੁਣ ਜਿਵੇਂ ਕਿ ਮੌਸਮ ਆ ਜਿਹੜਾ ਕਰੀਜ਼ ਦਾ ਚੱਲੀ ਜਾਂਦਾ ਤੇ ਜਾਨਵਰ ਆ ਜਿਹੜੇ ਉਹ ਬਰੀਡਿੰਗ ਘੱਟ ਜਾਂਦੇ ਆ, ਕਿਉਂ ਪੂੰਛ ਦੇ ਜਿਹੜੇ ਗੁੱਲ ਹੁੰਦੇ ਆਗੇ ਉਹ ਕੱਚੇ ਹੁੰਦੇ ਆ, ਖੂਨ ਦੇ ਭਰੇ ਹੁੰਦੇ ਆ। ਜਾਨਵਰ ਜੇ ਮਾੜਾ ਮੋਟਾ ਦਰਦ ਮੰਨਦਾ ਤਾਂ ਉਹਦੇ ਕਰਕੇ ਵੀ ਕਈ ਵਾਰੀ ਬਰੀਡਿੰਗ ਆ ਜਿਹੜੀ ਉਹ ਘਟਾ ਜਾਂਦਾ ਹੈਗਾ।
ਤੇ ਉਹ ਤੁਸੀਂ ਲਾਸਟ ਦੇ ਵਿੱਚ ਜਿਹੜੀ ਵੀਡੀਓ ਉਹ ਜ਼ਰੂਰ ਦੇਖਿਓ। ਤੇ ਜਾਨਵਰ ਜੇ ਕਰੀਜ਼ ਦੇ ਵਿੱਚ ਵੀ ਆ, ਉਹਦੇ ਵਿੱਚ ਵੀ ਉਹ ਬਿਲਕੁਲ ਵਧੀਆ ਬਰੀਡਿੰਗ ਕਰੂਗਾ। ਤੇ ਜੇਕਰ ਤੁਸੀਂ ਇਹ ਗੋਲੀ ਦਿਓਗੇ, ਜਿਹੜਾ ਸਪਰਮ ਕਾਊਂਟ ਆ ਉਹ ਵੀ ਵਧੂਗਾ, ਆਂਡਿਆਂ ਦੇ ਵਿੱਚ ਜਿਹੜੇ ਬੱਚੇ ਨੇ ਉਹ ਸਾਰੇ ਆਂਡਿਆਂ ਦੇ ਵਿੱਚ ਬੱਚੇ ਬਣਨਗੇ। ਤੇ ਜੇ ਆਪਾਂ ਲਾਸਟ ਦੇ ਵਿੱਚ, ਬਿਲਕੁਲ ਲਾਸਟ ਤੇ ਆਪਾਂ ਜਿਹੜਾ ਵਰਤਣਾ, ਉਹ ਟੈਸਟੋਵੀਰੋਨ ਟੀਕਾ ਆਉਂਦਾ ਜੀ, ਟੈਸਟੋਸਟਰੋਨ ਦਾ। ਤੇ ਉਹਦੇ ਨਾਲ ਉਹ ਤੁਸੀਂ ਕੀ ਆ, ਉਹ ਲੈ ਕੇ ਆ ਸਕਦੇ ਹੋ ਤੁਸੀਂ ਮੈਡੀਕਲ ਤੋਂ। ਜੇਕਰ ਜਿਹੜਾ ਤੁਹਾਡਾ ਜਾਨਵਰ ਹੈਗਾ ਉਹ ਬੁੜਾ ਹੋ ਚੁੱਕਿਆ ਹੈਗਾ ਤੇ ਜਮਾਂ ਲਾਸਟ ਸਟੇਜ ਤੇ ਆ ਵੀ ਬਰੀਡਿੰਗ ਉਹ ਬਿਲਕੁਲ ਹੀ ਨਹੀਂ ਕਰਦਾ, ਤੇ ਉਹਦੇ ਲਈ ਤੁਸੀਂ ਟੈਸਟੋਵੀਰੋਨ ਇੰਜੈਕਸ਼ਨ ਆਉਂਦਾ, ਨਾਲ ਹੀ ਉਹਦੇ ਤੁਹਾਨੂੰ ਸਰੰਜ ਮਿਲ ਜਾਂਦੀ ਹੈਗੀ, 1 ml ਦਾ ਜੀ ਉਹ ਟੀਕਾ ਹੁੰਦਾ। ਤੇ ਤੁਸੀਂ ਉਹਦੇ ਜਿਹੜੇ ਆ ਡੋਜ਼ ਆ ਉਹ ਅੱਧੇ ਤੋਂ ਅੱਧੇ ml ਤੋਂ ਸ਼ੁਰੂ ਕਰ ਸਕਦੇ ਹੋਗੇ। ਲਗਭਗ 400 ਦਾ ਉਹ ਟੀਕਾ ਆ ਜਾਂਦਾ ਜੀ। ਜੇਕਰ ਤੁਹਾਡਾ ਜਾਨਵਰ ਬਿਲਕੁਲ ਬੁੜਾ ਹੋ ਚੁੱਕਿਆ, ਲਾਸਟ ਸਟੇਜ ਤੇ ਆ, ਉਦੋਂ ਆਪਾਂ ਵਰਤਣਾ। ਨਹੀਂ ਆਪਾਂ ਪਹਿਲ A ਤੋਂ ਲੈ ਕੇ Z ਤੱਕ ਤੁਹਾਨੂੰ ਸਾਰੇ ਨੁਸਖੇ ਦੱਸਤੇ। ਜੇਕਰ ਜਿਹੜਾ ਤੁਹਾਡਾ ਜਾਨਵਰ ਆ ਬਰੀਡਿੰਗ ਨਹੀਂ ਕਰਦਾ, ਤਾਂ ਤੁਸੀਂ ਇਹ ਨੁਸਖੇ ਪਹਿਲਾਂ A ਤੋਂ ਸ਼ੁਰੂ ਕਰਨਾ, ਪਹਿਲਾਂ ਹੀ ਨਹੀਂ Z ਤੇ ਚਲੇ ਜਾਣਾ। ਸੋ ਜਿਹੜਾ ਟੈਸਟੋਸਟਰੋਨ ਆ ਉਹ ਜਮਾਂ ਆਖਰੀ ਬਾਣ ਹੈਗਾ, ਉਹ ਤੁਸੀਂ ਅੱਧੇ ਚੋਂ ਅੱਧਾ ml ਜਿਹੜਾ ਟੀਕਾ ਲਾਉਣਾ ਤੇ ਉਹਦੇ ਨਾਲ ਤੁਹਾਨੂੰ ਪੂਰਾ ਦਾ ਪੂਰਾ 100% ਰਿਜ਼ਲਟ ਮਿਲੂਗਾ ਜੀ ਜਾਨਵਰ ਦਾ। ਜੇ ਤੁਹਾਡਾ ਬੁੜਾ ਜਾਨਵਰ ਆ ਨਾ, ਉਹ ਵੀ ਪੂਰੀ ਵਧੀਆ ਬਰੀਡਿੰਗ ਕਰੂਗਾ ਤੇ ਤੁਹਾਨੂੰ ਰਿਜ਼ਲਟ ਜ਼ਰੂਰ ਮਿਲੂਗਾ। ਸੋ ਇਹ ਵੀਡੀਓ ਚੰਗੀ ਲੱਗੇ, ਇਨਫੋਰਮੇਸ਼ਨ ਵਾਲੀ ਲੱਗੇ ਤੇ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਜੀ। ਅੱਗੇ ਤੋਂ ਇਹੋ ਜਿਹੀਆਂ ਇਨਫੋਰਮੇਸ਼ਨ ਵਾਲੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਸ਼ੇਅਰ ਕਰ ਦਿਓ। ਤੇ ਅਗਲੀ ਆਪਾਂ ਵੀਡੀਓ ਜਿਹੜੀ ਕਿਸ ਟੌਪਿਕ ਦੇ ਉੱਤੇ ਲੈ ਕੇ ਆਈਏ, ਉਸ ਲਈ ਆਪਾਂ ਨੂੰ ਕਮੈਂਟ ਜ਼ਰੂਰ ਕਰ ਦਿਓ ਜੀ। ਉਸ ਕਮੈਂਟ ਦੇ ਉੱਤੇ ਆਪਾਂ ਜ਼ਰੂਰ ਵੀਡੀਓ ਬਣਾਵਾਂਗੇ। ਜਿਵੇਂ ਗਗਨਪ੍ਰੀਤ ਬਾਈ ਦੇ ਆਪਾਂ ਕਮੈਂਟ ਦਾ ਜਵਾਬ ਦਿੱਤਾ ਜੀ ਵੀਡੀਓ ਰਾਹੀਂ, ਉਸੇ ਤਰੀਕੇ ਨਾਲ ਤੁਹਾਡੀਆਂ ਸਾਰੀਆਂ ਵੀਡੀਓ ਦਾ ਜਵਾਬ ਜਿਹੜਾ ਉਹ ਮਿਲਦਾ ਰਹੂਗਾ। ਸੋ ਕਮੈਂਟ ਜ਼ਰੂਰ ਕਰਿਓ ਕਿਹੜੇ ਟੌਪਿਕ ਦੇ ਉੱਤੇ ਆਪਾਂ ਵੀਡੀਓ ਲੈ ਕੇ ਆਈਏ। ਸੋ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਜੀ।